ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਈ ਤਾਜ਼ੀਆਂ ਸੂਈਆਂ ਵੀਆਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਸ਼ਹਿਰ ਆ ਵੀਰੇ, ਸਲਾਪੁਰਾ ਪਿੰਡ ਆ ਜਾਂਦਾ।
ਓਕੇ ਬਾਈ, ਮੋਬਾਈਲ ਨੰਬਰ ਬੋਲ।
90 ਤੋਂ 39 76005 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਣ ਹੀ ਆ ਬਾਈ, ਪਿਓਰ ਦੋ ਦੰਦ ਵੱਛੀ ਆ, ਪੂਰੀ ਵੱਡੀ।
ਠੀਕ ਹੈ ਬਾਈ, ਪਹਿਲਾ ਸੂਆ, ਦੋ ਦੰਦ। ਠੀਕ ਹੈ ਬਾਈ, ਕਦੋਂ ਸੂਈ ਆ ਭਰਾ ਇਹ?
ਇਹਨੂੰ ਬਾਈ ਹੋਏ ਸੀ ਇੱਕ ਦਿਨ ਸੂਈ ਨੂੰ, ਆਪਣੇ ਕੋਲ ਤਾਂ ਸੁਬਾਹ ਹੀ ਆਈ ਆ, ਮਾਲਕ ਦਾ 6 ਦਿਨ ਕਹਿੰਦੇ ਹੈਗੇ।
ਠੀਕ ਹੈ।
ਦੋ ਦੰਦ ਆ, ਜੇਰ ਜੂਰ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਉਹਨਾਂ ਦੇ ਘਰ ਦੀ।
ਓਕੇ ਬਾਈ।
ਠੰਡੀ ਸੀਲ ਆ, ਐ ਨਹੀਂ ਗੱਲ।
ਠੀਕ ਹੈ ਬਾਈ।
19 ਕਿਲੋ ਬੋਲਾ ਤਿਆਰ ਆ ਬਈ ਵੱਛੀ ਕੋਲੇ।
ਠੀਕ ਹੈ ਬਾਈ।
ਹਾਂ,
ਆਰਡਰ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ, ਕਿਆ ਬਾਤ, ਥਣ ਬੜਾ ਚੰਗਾ ਹਨਾ ਬਾਈ, ਚਾਹੇ ਮਸ਼ੀਨਾਂ ਚੋਲੇ, ਇੱਕ ਨੰਬਰ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਬਾਹਲਾ ਨਹੀਂ ਆਇਆ ਚੰਗਾ ਬਾਈ। ਹਾਂ, ਬਰੀਡ ਬਰੂਡ ਵੱਛੀ ਬਹੁਤ ਜ਼ਿਆਦਾ, ਇਧਰੋਂ ਵੀ ਥਣ ਤੋਂ ਦਿਖਾਇਆ ਡਾਕਟਰ, ਬਹੁਤ ਚੰਗਾ ਲੇਵਾ, ਬਹੁਤ ਸਟਾਰਟਿੰਗ ਬਹੁਤ ਸੋਹਣੀ ਆ।
ਸਹੀ ਗੱਲ।
ਲੈ ਲੈ
ਲੈ ਬਾਈ ਮੂਹਰੋਂ ਚੈੱਕ ਕਰੋ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਕਿਵੇਂ ਆ ਬਾਈ?
ਚਵਾਈ ਦਾ ਬੜੀ ਨਜਾਇਜ਼ ਚੰਗੀ ਆ ਬਾਈ, ਕੱਦ ਪੂਰਾ, ਦੋ ਦੰਦ ਆ, ਦੰਦ ਦਿਖਾ ਦੇ ਅਗਲੇ ਨੂੰ, ਉਹ ਨਹੀਂ ਗੱਲ ਹੋਊ ਜਿਹੜੀ ਗੱਲ ਕਹੀਦੀ ਆ ਨਾ।
ਸਹੀ ਆ। ਲੈ ਬਾਈ ਦੰਦ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਦਿਖਾ ਹੀ ਦਿੰਦੇ ਆ।
ਹਾਂ, ਉਹ ਜਿਹਾ ਕੰਮ ਨਹੀਂ।
ਲੈ ਬਰੀਡ ਚੈੱਕ ਕਰੋ, ਬਰੀਡ ਇੱਕ ਨੰਬਰ।
ਬਰੀਡ ਫੁੱਲ, ਦੋ ਦੰਦ ਜੇ ਪਿਓਰ ਆ, ਪੂਰੀ ਵੱਡੀ ਵੱਛੀ ਆ ਬਾਈ।
ਦੋ ਜਮਾ ਪਿਓਰ ਦੋ ਦੰਦ। ਹਾਂ ਫੇਸ ਠੀਕ ਆ ਬਾਈ, ਬਰੀਡ ਇੱਕ ਨੰਬਰ ਆ, ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਸੂਈ ਸਵਾਈ ਆ, ਬੱਚਾ ਬੱਚਾ ਦੇ ਤਾਂ ਹਨਾ ਵੀਰੇ।
23-24 ਕਿਲੋ ਦੁੱਧ ਦੇ ਦੋ ਵੱਛੀ ਬਾਈ ਯਾਰ। ਹਾਂ ਹਾਂ, ਬੱਚਾ ਵੀ ਮਗਰ ਚਮਕ ਜ਼ਿਆਦਾ ਪੇਟ ਫੁੱਲ ਬਾਈ, ਫੁੱਲ ਵੱਡੀ ਵੱਛੀ ਆ।
ਚਮਕ ਫੁੱਲ ਆ ਨਾ। ਸਹੀ ਗੱਲ ਆ ਬਾਈ, ਬਰੀਡ ਬਹੁਤ ਚੰਗੀ, ਲੇਵਾ ਵੀ ਬੜਾ ਕਮਾਲ ਦਾ ਨਾ, ਫੀਟਿੰਗ ਦੇਖ ਕਿੰਨੀ ਤਕੜੀ ਆ ਲੇਵੇ।
ਹਾਂ ਹਾਂ ਬਾਈ, ਫੀਡਿੰਗ ਬਾਹਲੀ ਆ ਬਾਈ ਯਾਰ, ਗਾਂ ਦਾ ਵੱਛੀ ਬਹੁਤ ਰੁਪਈਆਂ ਦੀ ਤਿਆਰ ਹੋ ਜਾਣਾ।
ਹਾਂ ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਬਾਈ ਯਾਰ।
ਕੀ ਮੁੱਲ ਆ ਵੀਰੇ ਜਾਇਜ਼?
ਬਾਈ ਮੁੱਲ ਨਹੀਂ ਆਪਣੇ ਹੁੰਦੇ, ਆਪਾਂ ਹੁੰਦੇ ਆ ਜਿਹੜੇ ਰੁਪਈਏ ਲੈਣੇ ਉਹੀ ਦੱਸ ਦੇਣਾ ਵੀਡੀਓ 'ਚ, ਡੇਲੀ ਵਾਲਾ ਕੰਮ ਹੀ ਆ, ਨਹੀਂ ਪਤਾ।
ਓਕੇ।
ਇਹਦਾ 72,000 ਰੁਪਏ ਲੈਣਾ ਹੀ ਆ, ਛੋੜ ਆਪਦੀ ਮਰਜ਼ੀ ਦੀ ਕਰਾਂਗੇ, ਅਗਲੇ ਦੀ ਮਰਜ਼ੀ ਦੀ ਨਹੀਂ ਹੋਊ ਨਾ।
ਠੀਕ ਆ ਬਾਈ, ਸਹੀ ਆ ਬਾਈ।
ਬਾਅਦ ਚ ਘੱਟ ਵੱਛੀ ਇਹ 90-95 ਹਜ਼ਾਰ ਦੀ ਹੋਈ ਆ, ਹੋਰ ਕਿਸੇ ਕੋਲੋਂ ਆਪਾਂ, ਪਰ ਥੋੜੇ ਵਾਲਾ ਕੰਮ ਹੀ ਆ, 1000 2000 ਵਾਲਾ ਕੰਮ ਹੀ ਆ, ਉਹ ਨਹੀਂ 20,000 ਵਾਲਾ।
ਸਹੀ ਗੱਲ ਆ।
ਠੰਡੀ ਸੀਲ ਆ ਲੈ, ਜਿੱਥੋਂ ਦੀ ਮਰਜ਼ੀ ਦੁੰਨੀ ਪਾਸੇ ਚਵਾਈ ਕਰ, ਮਸ਼ੀਨ ਨਾ ਭਾਵੇਂ ਹੱਥੀਂ, ਉਹ ਜਿਹਾ ਕੰਮ ਨਹੀਂ ਹੋਊ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਸਟਾਰਟਿੰਗ ਤਾਂ ਬਾਹਲੀ ਚੰਗੀ ਆ ਬਾਈ ਵੱਛੀ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਠੀਕ ਹੈ ਕਿ ਨਹੀਂ? ਲੈਣ ਦੇਣ ਵਾਲਾ ਮੁੱਲ 72,000 ਦੀ ਬਾਈ ਕਹਿੰਦਾ ਦੇਣੀ ਹੋਈ ਆ, ਠੀਕ ਹੈ ਕਿ ਨਹੀਂ?
ਕੱਦ ਵੀ ਦਿਖਾ ਦੇ, ਫੁੱਲ ਵੱਡਾ ਬਾਈ। ਲੈ ਹਾਂ, ਬਸ ਛੋੜ, ਕੱਦ ਪੂਰਾ ਵੱਡਾ, ਜਿਹੜੀ ਗੱਲ ਕਹਿੰਦੀ ਡਾਕਟਰ ਉਨੀ ਹੋਊ, ਬਾਕੀ ਵਾਲੇ ਨੂੰ ਨੈਕ ਫਰਕ ਲਿਆਣੀ ਆ, ਲਾਂਭਾ ਕੋਈ ਨਹੀਂ, ਜੋ ਗਿੱਟ ਬਾਹਰ ਆਪਾਂ ਵੀ ਲੈ ਕੇ ਆਂਦੀ ਆ ਨਾ, ਰੁਪਈਏ ਲਾ ਕੇ ਅਗਲੇ ਨੇ ਲਿਆਣੀ ਆ।
ਛੋੜ ਹੀ ਹੋਊ ਵਿੱਚ ਉਹ ਵੀ ਮਰਜ਼ੀ ਦੀ। ਹਾਂ ਕੱਦ ਦੇਖੋ ਬਾਈ, ਕੱਦ ਫੁੱਲ ਆ ਬਾਈ। ਸਹੀ ਸਹੀ ਆ ਬਾਈ।
ਇੱਥੇ ਪੂਰੀ ਤਸੱਲੀ ਕਰਕੇ ਜਾਵੇ ਯਾਰ।
ਬਰੀਡ ਇੱਕ ਨੰਬਰ, ਲੇਵੇ ਦੀ ਫਿਟਿੰਗ ਇੱਕ ਨੰਬਰ, ਥਣ ਇੱਕ ਨੰਬਰ ਲੈ, ਮੁੱਠੀ ਵਾਲਾ ਥਣ ਲੱਗਿਆ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂ ਲੈ। ਮੂਹਰੇ ਵੀ ਓਨਾ ਹੀ ਆ ਲੇਵਾ, ਮਗਰ ਵੀ ਓਨਾ ਹੀ ਆ।
ਸਹੀ ਆ ਵੀਰੇ।
ਥਣ ਥੁਣ ਬਹੁਤ ਚੰਗਾ ਲੱਗਿਆ ਵੱਛੀ ਨੂੰ।
ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਹੁਣ ਜਿਹੜੇ ਵੀਰ ਨੂੰ ਬਾਈ ਮੁੱਲ ਜਾਇਜ਼ ਲੱਗਿਆ ਉਹੀ ਫੋਨ ਲਾਵੇ ਹਨਾ।
ਠੀਕ ਹੈ ਬਾਈ।
ਘਾਟੇ ਵਾਧੇ ਦਾ ਕੀ ਫਾਇਦਾ ਐਵੇਂ ਕਰਨ ਦਾ, ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ।
ਹਾਂ, ਸੌਦਾ ਤਾਂ ਮੰਨ ਕੇ ਚੱਲ ਹੋਇਆ ਹੀ ਪਿਆ ਗਾ, ਠੀਕ ਹੈ ਨੀ?
ਹਾਂ ਹਾਂ,
ਮੁੱਲ ਬਾਈ ਨੇ ਲੈਣ ਦੇਣ ਵਾਲੀ ਫਿਕਸ ਜਾਂ ਰੇਟ ਰੱਖਿਆ ਗਾ, ਛੋੜ ਹੋਣੀ ਆ ਵਿੱਚੋਂ, ਉਹ ਵੀ ਬਾਈ ਕਹਿੰਦਾ ਮਰਜ਼ੀ ਦੀ ਹੋ। ਠੀਕ ਆ, ਮੁੱਲ ਜਮਾਂ ਜਾਇਜ਼ ਆ। ਚਵਾਈ ਦੇਖੋ, ਚੋਣ ਦਿਖਾਉਣਾ, ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਲਾਉਣ ਦੀ ਲੋੜ, ਜਿਵੇਂ ਮਰਜ਼ੀ ਬਹਿ ਜਾ।
ਚਵਾਈ ਚਵੂਈ ਦੀ ਇੱਕ ਨੰਬਰ ਹੋਊ ਬਾਈ ਯਾਰ, ਜੇ ਮਰਜੀ ਬਾਈ। ਪਿੱਛੇ ਕਰ ਲਾ ਤੂੰ,
ਪਿੱਛੇ ਕਰਾ ਦੇ ਲੱਤ ਥੋੜੀ, ਧੱਕ ਕੇ ਪਰੇ ਕਰਨੀ ਪੈਂਦੀ ਆ ਨਾ।
ਹੋਰ ਉੱਥੇ ਹੀ ਖੜ ਜਾਂਦੀ ਯਾਰ। ਲੈ
ਲੈ ਚੋਣ ਦੇਖੋ ਕਰਮ ਵਾਲੀ ਦਾ, ਚੋਣ ਬੜਾ ਚੰਗਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬੜੀ ਚੰਗੀ ਆ।
ਮਾਰ ਵੀ ਦੇ ਡਾਕਟਰ, ਚਵਾਈ ਦਾ ਕਿਹੇ ਜੀ ਆ,
ਸਹੀ ਗੱਲ ਆ। ਮਗਰੋਂ ਲੇਵਾ ਦਿਖਾਉਣਾ ਨਾਲੇ ਚਵਾਈ। ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਆ ਨਾ ਬਈ ਕਰਮ ਵਾਲੀ ਦਾ, ਮੋਟੀ ਮੋਟੀ ਚਵਾਈ ਆ।
ਚਵਾਈ ਦਾ ਬਾਹਲੀ ਚੰਗੀ ਡਾਕਟਰ ਆ, ਉਹ ਜਿਹਾ ਕੰਮ ਨਹੀਂ।
ਲੈ ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ। ਮੈਂ ਕਹਿੰਦਾ ਦੱਸਦੀ ਆ ਚਵਾਈ ਤੱਕ ਨਹੀਂ, ਹੱਥੀ ਆਉਂਦੀ ਆ।
ਚਵਾਈ ਦਾ ਭਾਵੇਂ ਹੱਥ ਨਾਲ ਲਾਇਆ ਬਣਾ, ਥਣਾਂ ਦਾ ਫੁੱਲ ਗਰੰਟੀ ਘਰ ਤੇ ਕਰਦੀ ਬਈ ਅਗਲੇ ਦੇ।
ਸਹੀ ਆ ਬਈ, ਮੋਟੀ ਮੋਟੀ ਚਵਾਈ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ।
ਥਣਾਂ ਦੀ ਤੇ ਜੇਰ ਜੂਰ ਦੀ ਆਪਣੇ ਕੋਲ ਸਾਰਾ ਗਰੰਟੀ ਹੈ, ਥਣਾਂ ਦੀ ਵੀਡੀਓ ਮਿਲੂ ਜੇਰ ਦੀ, ਐ ਨਹੀਂ ਗੱਲ ਹੋਊ।
ਠੀਕ ਆ ਬਾਈ। ਬਾਕੀ ਮੁੱਲ ਵੀ ਬਾਈ ਜਾਇਜ਼ ਆ, ਆਪ ਮੁੱਲ ਨਹੀਂ ਮਿਲਣਾ, ਠੀਕ ਆ ਕਿ ਨਹੀਂ?
ਜਮਾਂ ਜਾਇਜ਼ ਆ ਬਈ। ਲੈ
ਮੁੱਲ ਕਰਾਉਣੇ ਆ ਬਾਈ ਹਨਾ, ਜਿੱਡੇ ਮਰਜ਼ੀ ਰੇਟ।
ਹੁਣ ਤਾਂ ਜੀ ਚਵਾਈ ਵੀ ਕਰਕੇ ਦਿਖਾ, ਇਹੋ ਜਿਹਾ ਕੰਮ ਨਹੀਂਗਾ।
ਸਹੀ ਗੱਲ ਆ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਬਾਲਟੀ ਆਉਂਦੀ ਆ। ਚੋਣ ਤਾਂ ਯਾਰ ਨਿਬੜਦਾ ਕਿ ਨਹੀਂ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆਗਾ।
ਬਾਹਲਾ ਚੰਗਾ ਬਈ, ਮੂਰਤੀ ਨਾਲ ਜੋੜੇ ਹੱਥੀ ਜੋੜੇ ਕੋਈ ਬੰਦਾ। ਲੈ ਮੂਹਰਲੇ ਨਾਲ ਦੇਖ ਲਾ।
ਜੀ ਲੱਗਦਾ ਕਿ ਨਹੀਂ ਚਵਾਈ ਨੂੰ, ਜਿਵੇਂ ਮਰਜ਼ੀ ਚੋਈ ਚੱਲ, ਜੀ ਲੱਗਦਾ, ਜੀ ਕਰਦਾ ਚੋਈ ਚੱਲ।
ਹਾਂ ਹਾਂ ਬਈ, ਲੈ ਬਾਈ ਠੰਡੀ ਹੈ ਬੈਠ ਬਈ, ਬੱਚਾ ਛੱਡ ਨਾ ਛੱਡ ਕੋਈ ਵਾਸਤਾ ਹੀ ਨਹੀਂ ਯਾਰ।
ਕਿਆ ਬਾਤ। ਲੈ ਬਾਅਦ ਚ ਹਿੱਲੀ ਆ, ਪੂਰਾ ਨਹੀਂ ਹਿੱਲੀ ਜਿੰਨਾ ਚਿਰ ਧਾਰਾਂ ਮਾਰੀ ਗਏ।
ਨਾ ਨਾ ਹੈਲਦੀ ਨਹੀਂ ਹੋ ਤਾਂ ਬਈ।
ਕੱਦ ਦੇਖੋ ਬਈ, ਲੰਮੇ ਲੰਮੇ ਫੁੱਲ ਆ, ਮੁੱਲ ਜਮਾ ਜਾਇਜ਼ ਆ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ ਵੀਰੇ?
ਬਈ ਰੀਅਲ ਦੂਜਾ ਸੂਆ ਹੀ ਇਹ, ਇਹਦਾ 21 22 ਕਿਲੋ ਪਲੂਣ ਦਾ ਦੁੱਧ ਦਿੱਤਾ ਵੱਛੀ ਦਾ, ਬਹੁਤ ਜ਼ਿਆਦਾ ਥਾਂ।
ਠੀਕ ਆ, ਓਕੇ ਬਾਈ। ਕਦੋਂ ਸੂਈ ਹੈ?
ਬਸ ਸੂਈ ਆ, ਬਸ ਆਪਾਂ ਉਧਰ ਵੀ ਬਣਾਉਂਦੇ, ਉਹ ਸੂਈ ਗਈ ਸੀ ਬਈ ਯਾਰ, 5 ਮਿੰਟ ਹੀ ਹੋਏ ਉਹਨੂੰ ਵੱਧ ਤੋਂ ਵੱਧ।
ਸਹੀ ਆ ਬਾਈ। ਤੇ ਜੇਰ ਤਾਂ ਪੈਣੀ ਆ ਨਾ ਜੀ।
ਹਾਂ ਹਾਂ ਹਾਂ, 5 ਮਿੰਟ ਹੀ ਹੋਏ, ਜੇਰ ਤਾਂ ਪੈ ਜੂ ਬਈ।
ਠੀਕ ਆ ਬਾਈ।
ਦੁੱਧ 23 24 ਕਿਲੋ ਵਾਲੀ ਵੱਛੀ ਆ, ਦੇ ਦੇ 25 26 ਵੀ ਦੇ ਦੇ, ਆਪਾਂ 23 24 ਕਰਨੇ।
ਸਹੀ ਗੱਲ ਆ।
ਵਜਨ ਥਾਂ ਲੇਵਾ ਤਾਂ ਬਾਹਲਾ ਠੰਡੀ ਸੀ ਲੈ ਬਈ ਯਾਰ, ਬੱਚਾ ਦੇਦਾ ਬਈ ਮਗਰ ਤਾਂ।
ਸਹੀ ਗੱਲ ਆ ਬਾਈ। ਬੱਚਾ ਕੀ ਦੇਤਾ ਭਰਾ ਨੇ?
ਲੈ ਠੰਡੀ ਠੁੰਡੀ ਤੇ ਤਾਂ ਕੋਈ ਅੰਤ ਹੀ ਨਹੀਂ।
ਬੱਚਾ ਦੇਤਾ। ਠੰਡੀ ਫੁੱਲ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਲੇਵਾ ਦੇਖ ਡਾਕਟਰ ਕਿਹੋ ਜਿਹਾ, ਥਾਣ ਥੂਣ ਮੁੱਠੀ ਵਾਲਾ ਹੋਊ,
ਲੇਵਾ ਕਮਾਲ ਦਾ, ਬਰੀਡ ਫੁੱਲ ਆ, ਥਣ ਬਹੁਤ ਚੰਗਾ ਲੱਗਿਆ ਬਾਈ। ਲੈ ਬਾਈ ਬਰੀਡ ਫੁੱਲ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਵੱਡੀ ਨਾੜ ਨੂੜ ਫੁੱਲ ਚੰਗੀ ਆ। ਪਿਛਾਂਹ ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਆ ਨਾ ਬਾਈ, ਫਿਟਿੰਗ ਬਾਈ ਤਗੜੀ ਆ ਤੇ ਥਣ ਵੀ ਦੇਖੋ ਇੱਕ ਨੰਬਰ ਥਣ।
ਬਾਹਲਾ ਲੇਵਾ ਬਈ ਬੱਚੀ ਨੂੰ ਯਾਰ, ਥਾਣ ਮੁੱਠੀ ਵਾਲਾ ਬਈ ਯਾਰ, ਵਜਨ ਵੁਜਨ ਸੋਹਣੀ ਸਾਣੀ ਬਾਹਲੀ ਹੈ ਯਾਰ, ਠੰਡੀ ਇੰਨੀ ਹੈ ਜਿੱਥੋਂ ਦੀ ਮਰਜ਼ੀ ਬਹਿ, ਕੋਈ ਵਾਸਤਾ ਨਹੀਂ ਵਿਚਾਰੀ ਨੂੰ।
ਹਾਂ, ਕੋਈ ਛੋਟਾ ਥਣ ਨਹੀਂ। ਸਹੀ ਗੱਲ ਆ ਬਾਈ।
ਲੈ
ਠੰਡੀ ਫੁੱਲ ਆ, ਜਿਵੇਂ ਮਰਜ਼ੀ ਲੈ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਚੱਕਰ ਹੀ ਨਹੀਂ ਯਾਰ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਸੂਈ ਸਵਾਈ ਫੁੱਲ ਬਰੀਡ, ਦੁੱਧ ਦਾ ਰਿਕਾਰਡ ਬਹੁਤ ਚੰਗਾ ਬਾਈ। ਹੁਣੀ ਸੂਈ ਆ, ਮਿੰਟ 5 ਹੀ ਹੋਏ ਆ।
ਪੰਜ ਹੀ ਹੋਇਆ ਬਈ ਬਸ।
ਮੇਰੇ ਆਏ ਤੋਂ ਹੀ ਸੂਈ ਆ। ਬਿਊਟੀ ਚੈੱਕ ਕਰੋ, ਬਿਊਟੀ ਇੱਕ ਨੰਬਰ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ। ਬਰੀਕੀ ਚ ਬਾਹਲੀ ਆ ਵੈੜ।
ਬਾਹਲੀ ਬਰੀਕ ਆ ਬਈ ਯਾਰ, ਦੁੱਧ ਵਾਲਾ ਪੀਸ ਆ।
ਸਹੀ ਗੱਲ ਆ।
ਰੰਗ ਰੁੰਗ ਬਹੁਤ ਚੰਗਾ ਬੱਚੇ ਨੂੰ ਲੱਗਿਆ ਵਾ ਯਾਰ।
ਲੈ, ਕੱਦ ਦੇਖੋ ਕਰਮ ਵਾਲੀ ਦਾ, ਬਰੀਡ ਵੀ ਇੱਕ ਨੰਬਰ ਆ, ਲੇਵਾ ਦੇਖੋ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ।
ਇਹ ਤਾਜੀ ਸੂਈ ਕਰਕੇ ਥੋੜਾ ਜਿਹਾ ਉਹ ਕਰਦੇ ਬੱਚੇ ਦਾ ਬਈ, ਤੁਰਦੀ ਤਾਂ ਇਧਰੋਂ ਘੱਟ ਆ। ਬੱਚੇ ਦੇਖੀ ਜਾਂਦੀ ਕਿਵੇਂ।
ਕਿਆ ਬਾਤ, ਲੈ ਤੋਰੇ ਦੀ ਤਾਂ ਇੱਕ ਨੰਬਰ ਹੈ।
ਤੋਰੇ ਤਾਰੇ ਜਾਵੇ ਸਾਰੇ ਪਾਸੇ ਤਾਂ ਇੱਕ ਨੰਬਰ ਇਹਦਾ ਬੱਚਾ। ਹੁਣ ਤਾਜ਼ੀ ਸੂਈ ਆ ਬੈੜ ਯਾਰ, ਹਜੇ ਸੂਈ ਨੂੰ 5-4 ਤਾਂ ਮਿੰਟ ਹੋਇਆ ਬਈ।
ਸਹੀ ਆ। ਹਾਂ, ਕੀ ਮੁੱਲ ਆ ਜਾਇਜ਼?
ਮੁੱਲ ਨਹੀਂ ਬਈ ਯਾਰ, ਰੁਪਈਏ ਬਸ ਲੈਣ ਦੇ ਨਹੀਂ, ਇਹਦਾ ਵੀ 72,000 ਰੁਪਏ ਲੈ ਲਾਂਗੇ, ਘਾਟਾ ਵਾਧਾ ਨਹੀਂ ਹੋਣਾ ਕੋਈ ਪਰ।
ਵੀਰੇ ਮੁੱਲ ਨਹੀਂ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਗਾਂ
90,000 ਦੀ ਵੈੜ ਆ ਬਈ ਹੋਰਾਂ ਕੋਲੇ ਹੁੰਦੀ, ਹਰ ਇੱਕ 90 95 ਮੰਗਦਾ।
ਸਹੀ ਗੱਲ ਆ।
ਬਸ 72,000 ਰੁਪਏ ਲਵਾਂਗੇ।
72,000 ਰੁਪਿਆ ਬਾਈ ਕਹਿੰਦਾ
ਥਣਾਂ ਦੀ ਇੱਕ ਨੰਬਰ ਵਾਲਾ ਉਹਦੀ ਤਸੱਲੀ ਕਰਕੇ ਲਿਆ ਵੀ ਠੰਡੀ ਸੀ ਲੋ।
ਚਵਾਈ ਆ ਜਿਹੜੀ ਮਾੜੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਲੈ ਲੈ, ਕਿਆ ਬਾਤ ਆ, ਚੋਣ ਦੇਖੋ ਹਨਾ।
ਥਣਾਂ ਦੀ ਬਈ ਯਾਰ ਗਾਰੰਟੀ ਹੋ ਘਰ ਤੇ ਦੀ।
ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ ਕੋਈ।
ਹਜੇ ਸੂਈ ਆ ਨਾਲੇ ਹਿੱਲਣ ਹੁੱਲਣ ਵਾਲਾ ਕੰਮ ਨਹੀਂ ਵੜਨ।
ਸਹੀ ਗੱਲ ਆ ਬਾਈ, ਹੁਣੀ ਲੈ ਕਿਆ ਬਾਤ ਆ।
ਥਣਾਂ ਦਾ ਯਾਰ ਥਣਾਂ ਦਾ ਬਈ ਇੱਕ ਨੰਬਰ ਨੇ ਗਾ, ਉਹ ਤਾਂ ਨਹੀਂ ਗੱਲ ਉਹ ਥਣਾਂ ਥੁਣਾਂ ਦੀ ਤਾਂ।
ਨੰਬਰ ਚਵਾਈ ਆ। ਮਗਰਲੇ ਥਣਾਂ ਦੀ ਚੈੱਕ ਕਰ ਲਓ, ਲੈ ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਬਾਕੀ ਬਾਈ ਮੁੱਲ ਜਮਾ ਜਾਇਜ਼।
ਜਮਾ ਜਾਇਜ਼ ਆ ਬਾਈ, ਕਿਸੇ ਨੇ ਨਹੀਂ ਭਾ ਦੇਣਾ ਇਹ ਜਿਹਾ।
ਬਾਹਲਾ ਮੁੱਲ ਨਹੀਂ ਕਰਿਆ ਬਾਈ ਨੇ, ਲੈਣ ਦੇਣ ਵਾਲਾ ਮੁੱਲ ਹੋਊਗਾ, ਠੀਕ ਹੈ ਕਿ ਨਹੀਂ? ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।